ਦੋ ਤਿੰਨ Akali Dal ਨੇ, ਤੁਸੀਂ ਇਹ ਵੀ ਕਹਿੰਦੇ ਹੋ ਕਿ ਅਸੀਂ ਅੱਗੇ ਜਾ ਕੇ ਐਸਜੀਪੀਸੀ ਦੀਆਂ ਚੋਣਾਂ ਵੀ ਲੜਨੀਆਂ। ਗੱਲ ਕਰ ਰਹੇ ਨੇ ਸਾਰੇ ਏਕੇ ਦੀ, ਏਕਾ ਕਦੋਂ ਹੋਏਗਾ? ਕਿਉਂਕਿ ਅਲੱਗ-ਅਲੱਗ ਧੜੇ ਬਣਾ ਕੇ ਜੇਕਰ ਤੁਸੀਂ ਚੱਲਦੇ ਰਹੋਗੇ ਤਾਂ ਪੰਥ ਤਾਂ ਕਦੇ ਵੀ ਇਕੱਠਾ ਨਹੀਂ ਹੋਏਗਾ। ਭਾਈ Amritpal ਸਿੰਘ ਹੋਣਾ ਦੇ ਸਾਥੀਆਂ ਤੇ ਐਨਐਸਏ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ। ਜੇਕਰ ਉਹ Punjab ਆਉਂਦੇ ਨੇ, ਕਾਨੂੰਨਨ ਤੌਰ ਦੇ ਉੱਪਰ ਜਿਹੜੇ ਨੇ Punjab ਦੇ ਵਿੱਚ ਵੀ ਉਹਨਾਂ ਤੇ ਪਰਚੇ ਜਾਂ ਚੀਜ਼ਾਂ ਚੱਲਣਗੀਆਂ, ਉਹਨਾਂ ਦਾ ਭਵਿੱਖ ਜਿਹੜਾ ਹੁਣ ਤੁਸੀਂ ਕਿਵੇਂ ਦੇਖਦੇ ਹੋ, ਕੀ ਕੁਝ ਜਿਹੜਾ ਅੱਗੇ ਹੋਣ ਵਾਲਾ ਤੁਹਾਨੂੰ ਲੱਗਦਾ?
ਇਹ ਮੇਰਾ ਖਿਆਲ ਹੈ ਕਿ ਇਹ ਰਾਜਨੀਤਿਕ ਬਦਲਾਖੋਰੀ ਵਾਲਾ ਕੰਮ ਕੀਤਾ ਜਾ ਰਿਹਾ। ਅਸੀਂ ਸਾਰੇ ਜ਼ਿਲ੍ਹਿਆਂ 'ਚ ਜੋ Akali Dal ਵਾਰਸ Punjab ਦੀਆਂ ਇਕਾਈਆਂ ਬਣਾ ਰਹੇ ਹਾਂ, ਜ਼ਿੰਮੇਵਾਰੀਆਂ ਦੇ ਰਹੇ ਹਾਂ ਕਿ ਅਸੀਂ ਜਿਹੜੀ ਹਰ ਜ਼ਿਲ੍ਹੇ 'ਚ ਜਿਹੜੀ Akali Dal ਵਾਰਸ ਦੀ ਭਰਤੀ ਮੁਹਿੰਮ ਹੈ ਉਹਨੂੰ ਸ਼ੁਰੂ ਕਰ। ਆਪਾਂ ਆਉਣ ਵਾਲੇ ਸਮੇਂ 'ਚ ਵੀ ਸ਼ਾਇਦ ਹੋ ਸਕਦਾ ਕਿ ਅਸੀਂ ਇਲੈਕਸ਼ਨਾਂ ਇਕੱਠੀਆਂ ਲੜੀਏ ਜਾਂ ਕੁਛ ਹੋਵੇ, ਇਹੋ ਜਿਹੀਆਂ ਚੀਜ਼ਾਂ ਅਸੀਂ ਰਸਤੇ ਖੁੱਲ੍ਹੇ ਰੱਖੇ ਹੋਏ ਆ। ਬਲਦੇਵ ਸਿੰਘ ਵਡਾਲਾ ਹੋਣਾ ਨਾਲ, ਜਥੇਦਾਰ ਰਣਜੀਤ ਸਿੰਘ ਹੋਣਾ ਨਾਲ, ਅਸੀਂ ਹੋਰ ਧਿਰਾਂ ਨਾਲ ਵੀ ਅਸੀਂ ਉਹਨਾਂ ਦੇ ਸੰਪਰਕ 'ਚ ਹਾਂ ਅਤੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਅਸੀਂ ਸੋਚ ਰਹੇ ਹਾਂ ਕਿ ਸਾਰਿਆਂ ਨੂੰ ਅਸੀਂ ਇਕੱਠੇ ਹੋ ਕੇ ਜੋ ਜਿਹੋ ਜਿਹੇ ਹਾਲਾਤ ਬਣੇ ਪਏ ਸਾਡੀ ਕੌਮ ਦੇ, ਉਹ ਤਾਂ ਹੀ ਨਿਕਲ ਸਕਦੇ ਜੇ ਸਾਡੀ 'ਚ ਏਕਤਾ ਹੋਊਗੀ। ਜੋ ਸਾਡੇ 'ਤੇ ਜ਼ੁਲਮ ਤਸ਼ੱਦਦ ਹੋ ਰਿਹਾ ਤਾਂ ਹੀ ਅਸੀਂ ਉਹਨੂੰ ਰੋਕ ਸਕਦੇ ਹਾਂ। ਕਈ ਵਾਰ ਲੋਕ ਏਕਾ ਕਰ ਦਿੰਦੇ। ਹੁਣ ਇਹ ਚੀਜ਼ਾਂ ਕਿ ਜਿਹੜੀਆਂ ਦੋ ਇਲੈਕਸ਼ਨਾਂ ਹੋਈਆਂ ਖਡੂਰ ਸਾਹਿਬ ਤੇ, ਉਹ 'ਚ ਵੀ ਪਾਰਟੀਆਂ ਵੱਖ-ਵੱਖ ਹੀ ਲੜ ਰਹੀਆਂ ਸੀ, ਲੇਕਿਨ ਸਾਰੇ ਲੋਕਾਂ ਨੇ ਇੱਕ ਹੋ ਕੇ ਦੱਸ ਦਿੱਤਾ ਕਿ ਇਹ ਚੀਜ਼ਾਂ ਕਿ ਲੋਕ ਕਈ ਵਾਰਾਂ ਇਸ ਇਹ ਲੋਕ ਹੀ ਫੈਸਲਾ ਕਰ ਦਿੰਦੇ ਆ।
ਜਲੰਧਰ ਦੇ ਵਿੱਚ ਅੱਜ Akali Dal ਵਾਰਿਸ Punjab ਦੇ ਪਾਰਟੀ ਦੇ ਵੱਲੋਂ ਇੱਕ ਅਹਿਮ ਮੀਟਿੰਗ ਕੀਤੀ ਗਈ ਹੈ। ਕਾਫੀ ਜਿਹੜੀਆਂ ਨੇ ਮੁੱਦਿਆਂ ਦੇ ਉੱਤੇ ਵੀ ਚਰਚਾਵਾਂ ਅੱਜ ਕੀਤੀਆਂ ਗਈਆਂ ਨੇ, ਇਸੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵਕਤ ਮੌਜੂਦ ਨੇ ਭਾਈ Amritpal ਸਿੰਘ ਦੇ ਪਿਤਾ ਤਰਸੇਮ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਸਵਾਲ ਹੈ ਜੀ, ਅੱਜ ਦੀ ਜਿਹੜੀ ਮੀਟਿੰਗ ਹੈ ਇਹਦਾ ਖਾਸ ਕਾਰਨ ਕੀ ਸੀ ਔਰ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਖਾਸ ਗੱਲਬਾਤ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਅੱਜ ਦਾ ਕੋਈ ਅਸੀਂ ਸਾਰੇ ਜ਼ਿਲ੍ਹਿਆਂ 'ਚ ਜੋ Akali Dal ਵਾਰਸ Punjab ਦੀਆਂ ਇਕਾਈਆਂ ਬਣਾ ਰਹੇ ਹਾਂ, ਜ਼ਿੰਮੇਵਾਰੀਆਂ ਦੇ ਰਹੇ ਹਾਂ ਕਿ ਅਸੀਂ ਜਿਹੜੀ ਹਰ ਜ਼ਿਲ੍ਹੇ 'ਚ ਜਿਹੜੀ Akali Dal ਵਾਰਸ ਦੀ ਭਰਤੀ ਮੁਹਿੰਮ ਹੈ ਉਹਨੂੰ ਸ਼ੁਰੂ ਕਰ ਕੀਤਾ ਹੋਇਆ। ਤੇਰਾਂ ਚੌਦਾਂ ਜ਼ਿਲ੍ਹੇ ਅਸੀਂ ਅੱਗੇ ਕਰ ਲਏ ਸੀ, ਅੱਜ ਅਸੀਂ ਜਲੰਧਰ 'ਚ ਇਹ ਇਹ ਉਹਦੀ ਸ਼ੁਰੂਆਤ ਕੀਤੀ ਆ ਅਤੇ ਜੋ Punjab ਦੀ ਭਰਤੀ, ਜੋ Akali Dal ਵਾਰਸ Punjab ਦੀ ਭਰਤੀ ਆ, ਉਹਨੂੰ ਅੱਗੇ ਵਧਾਉਣ ਵਾਸਤੇ।
ਤੇ ਇਹਦੇ ਲਈ ਕੋਈ ਖਾਸ ਮੈਂਬਰਸ ਵੀ ਜਿਹੜੇ ਨੇ ਤੁਸੀਂ ਚੁਣੇ ਨੇ ਜਿਹੜੇ ਕੰਮ ਕਰਨਗੇ ਇਹਦੇ ਲਈ?
ਹਾਂਜੀ ਹਾਂਜੀ, ਇਹਦੇ 'ਚ ਪੰਜ ਮੈਂਬਰ ਜਿਹੜੇ ਆ ਸ਼ਹਿਰੀ ਤੋਂ, ਪੰਜ ਦਿਹਾਤੀ ਤੋਂ, ਜ਼ਿਲ੍ਹੇ ਤੋਂ ਅਸੀਂ ਦਸ ਮੈਂਬਰਾਂ ਨੂੰ ਜ਼ਿੰਮੇਵਾਰੀ ਦਿੱਤੀ ਅਤੇ ਉਹ ਅੱਗੇ ਹੁਣ ਅਗਾੜੀ ਉਹ ਉਹਨਾਂ ਨਾਲ ਮਿਲ ਕੇ ਉਹ ਅੱਗੇ ਹੋਰ ਬੰਦੇ ਲੱਭ ਕੇ ਕੋਈ ਅਤੇ ਅਸੀਂ ਅੱਗੇ ਅੱਗੇ ਵਧਦੇ ਜਾਵਾਂਗੇ ਜੀ।
ਹਾਂ, ਇਸ ਤੋਂ ਇਲਾਵਾ ਹੋਰ ਕਿਹੜੇ ਮੁੱਦੇ ਸਨ ਜਿਹੜੇ ਇਸ ਮੀਟਿੰਗ ਦੇ ਵਿੱਚ ਖਾਸ ਤੌਰ ਤੇ ਵਿਚਾਰੇ ਗਏ ਨੇ?
ਨਹੀਂ, ਮੀਟਿੰਗ 'ਚ ਹੋਰ ਕੋਈ ਮੁੱਦੇ ਨਹੀਂ ਵਿਚਾਰੇ ਗਏ। ਮੀਟਿੰਗ 'ਚ ਤਾਂ ਖਾਲੀ ਇਹ ਇਹ ਭਰਤੀ ਦੀ ਸ਼ੁਰੂਆਤ ਅਤੇ ਇਹ ਜਲੰਧਰ ਜ਼ਿਲ੍ਹੇ ਨੂੰ ਅਸੀਂ ਜਿਹੜੀ ਇਹਦੀ ਕਮੇਟੀ ਗਠਨ ਕਰਨ ਵਾਸਤੇ ਹੀ ਇਹ ਮੀਟਿੰਗ ਬੁਲਾਈ ਸੀ ਤੇ ਉਹੀ ਕੀਤੀ। ਹੋਰ ਮੁੱਦਿਆਂ ਵਾਸਤੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਮੁੱਦੇ ਤੇ ਜੋ ਪੰਜਾਬ ਦੇ ਆ, ਉਹ ਅਸੀਂ ਸਾਰੇ ਜਣੇ ਪਤਾ ਹੀ ਹੈ ਕਿ ਪੰਜਾਬ ਦੇ ਹਾਲਾਤ ਕੀ ਬਣਦੇ ਜਾ ਰਹੇ ਆ ਤੇ ਉਹਦੇ ਵਾਸਤੇ ਅਸੀਂ ਸਾਰੇ ਚਿੰਤਤ ਹਾਂ ਤੇ ਸਾਰੇ ਜਣੇ ਲੱਗੇ ਹੋਏ ਹਾਂ। ਤੇ ਇਹ ਤਾਂ ਹੀ ਅਸੀਂ ਇਹ ਪਾਰਟੀ ਬਣਾਉਣ ਦਾ ਵੀ ਸਾਡਾ ਇਹੋ ਹੀ ਹੈ ਕਿ ਅਸੀਂ ਸਾਰੇ ਜਣੇ ਰਲ ਮਿਲ ਕੇ ਪੰਜਾਬ ਨੂੰ ਆਪਣੇ ਨੂੰ ਬਚਾਈਏ, ਪੰਥ ਨੂੰ ਬਚਾਈਏ ਤੇ ਤੇ ਜੋ ਜੋ ਸਾਡੇ ਪੰਜਾਬ ਦੀ ਪਹਿਲਾਂ ਦੀ ਆਨ ਸ਼ਾਨ ਸੀ ਉੱਦਾਂ ਉਹਨੂੰ ਬਹਾਲ ਰੱਖੀਏ। ਜੋ ਸਾਡੇ ਨੌਜਵਾਨ ਨਸ਼ਿਆਂ 'ਚ ਬਰਬਾਦ ਹੋ ਰਹੇ ਆ, ਉਹਨਾਂ ਨੂੰ ਬਚਾਉਣ ਦਾ ਉਪਰਾਲਾ ਕਰੀਏ, ਉਹਨਾਂ ਨੂੰ ਚੰਗੀ ਸਿੱਖਿਆ ਦਾ ਪ੍ਰਬੰਧ ਕਰੀਏ, ਉਹਨਾਂ ਨੂੰ ਚੰਗੀ ਸਿਹਤ ਦਾ ਪ੍ਰਬੰਧ ਕਰੀਏ। ਇਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ।
ਅੱਛਾ, ਇੱਕ ਹੋਰ ਵੱਡਾ ਸਵਾਲ ਹੈ, ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਦੀ ਤਾਜਪੋਸ਼ੀ ਹੋਈ ਹੈ, ਉਸ ਨੂੰ ਲੈ ਕੇ ਹਾਲੇ ਤੁਹਾਡਾ ਕੋਈ ਸਟੈਂਡ ਜਿਹੜਾ ਹੈ ਉਹ ਸਿੱਧੇ ਤੌਰ ਤੇ ਕਲੀਅਰ ਨਹੀਂ ਹੋ ਰਿਹਾ। ਉਸ ਮਸਲੇ ਦੇ ਵਿੱਚ ਤੁਹਾਡਾ ਸਟੈਂਡ ਕੀ ਹੈ?
ਨਹੀਂ, ਸਾਡਾ ਸਟੈਂਡ ਤੇ ਇਹੋ ਹੀ ਹੈ ਕਿ ਇਹ ਜੋ ਕੁਛ ਵੀ ਵਾਪਰ ਰਿਹਾ ਬਹੁਤ ਨਿੰਦਣਯੋਗ ਹੈ, ਕਿਉਂਕਿ ਇਹਦੇ ਨਾਲ ਬਹੁਤ ਸਾਡੀ ਕੌਮ ਦੀ ਬੜੀ ਹਾਲਾਤ ਜਿਹੜੇ ਆ ਕਿ ਬੜਾ ਤਮਾ ਇੱਕ ਨਮੋਸ਼ੀ ਜਿਹੀ ਵਾਲੀ ਹਾਲਤ 'ਚ ਬਣੀ ਹੋਈ ਆ। ਤੇ ਅਸੀਂ ਤੇ ਇਹ ਸਾਰੀਆਂ ਧਿਰਾਂ ਨੂੰ ਕਹਿੰਦੇ ਕਿ ਆਪਾਂ ਨੂੰ ਸਾਰਿਆਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ, ਸਾਰਿਆਂ ਨੂੰ ਮਿਲ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਕਿ ਇਹਨੂੰ ਜ਼ਿਆਦਾ ਇਹ ਜੋ ਕਿ ਇਹ ਵਰਤਾਰਾ ਅੱਜ ਹੀ ਨਹੀਂ ਸ਼ੁਰੂ ਹੋਇਆ, ਬਹੁਤ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਤੇ ਇਹਨੂੰ ਆਪਾਂ ਸਾਰਾ ਕੁਛ ਵਿਧੀ ਵਿਧਾਨ ਬਣਾ ਕੇ ਤੇ ਉਹ 'ਚੋਂ ਆਪਾਂ ਆਉਣ ਵਾਲੇ ਸਮੇਂ ਲਈ ਜੋ ਇੱਦਾਂ ਦਾ ਕੋਈ ਇਹ ਚੀਜ਼ਾਂ ਨਾ ਵਾਪਰਨ, ਉਹਦੇ ਵਾਸਤੇ ਕੋਈ ਪੱਕਾ ਹੱਲ ਕੱਢਿਆ ਜਾਵੇ।
ਨਹੀਂ, ਪਰ ਜਿਵੇਂ ਤੁਸੀਂ ਦੱਸਿਆ ਕਿ ਕਿ ਨਿੰਦਨਯੋਗ ਹੈ, ਤੁਸੀਂ ਵਿਰੋਧ ਜਿਹੜਾ ਕਿਸ ਦਾ ਜਤਾ ਰਹੇ ਹੋ? ਕੀ ਕੁਲਦੀਪ ਸਿੰਘ ਗੜਗੱਜ ਹੋਣਾ ਦਾ ਵਿਰੋਧ ਹੈ ਤੁਸੀਂ ਕਰਦੇ ਪਏ ਹੋ, ਜਾਂ ਫਿਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਥੇਦਾਰ ਥਾਪਿਆ ਗਿਆ ਉਸ ਤਰੀਕੇ ਦਾ ਵਿਰੋਧ ਹੈ ਤੁਹਾਡੇ ਵੱਲੋਂ?
ਨਹੀਂ, ਸਾਡਾ ਤੇ ਇਹ ਜੋ ਤਰੀਕਾ ਉਹਨਾਂ ਪਹਿਲੇ ਜਥੇਦਾਰਾਂ ਨੂੰ ਲਾਹੁਣ ਦਾ ਸੀਗਾ, ਉਹ ਅਸੀਂ ਉਹਦੀ ਨਿੰਦਾ ਕਰਦੇ ਹਾਂ ਕਿ ਉਹ ਜੀ। ਬਾਕੀ ਸਾਡਾ ਸਾਡੇ ਜਥੇਦਾਰ ਕੁਲਦੀਪ ਸਿੰਘ ਹੁਣਾਂ ਨਾਲ ਕੋਈ ਵਿਰੋਧ ਨਹੀਂ, ਨਾ ਉਹਨਾਂ ਜਥੇਦਾਰਾਂ ਨਾਲ ਕੋਈ ਸਾਡੀ ਜ਼ਿਆਦਾ ਸਾਂਝ ਸੀ ਤੇ ਇਹਨਾਂ ਨਾਲ। ਅਸੀਂ ਕਹਿੰਦੇ ਕਿ ਬਹੁਤ ਸਰਮੌਰ ਹਸਤੀਆਂ, ਉਹਨਾਂ ਦੀ ਆਨ ਸ਼ਾਨ ਤੇ ਕਿਸੇ ਵੀ ਤਰੀਕੇ ਦਾ ਉਹਨਾਂ ਨੂੰ ਬੜੇ ਰਿਸਪੈਕਟ ਨਾਲ ਹੀ ਅਗਰ ਉਹਨਾਂ ਨੂੰ ਸੇਵਾ ਮੁਕਤ ਵੀ ਕਰਨਾ ਤੇ ਬੜੇ ਇੱਜ਼ਤ ਮਾਣ ਨਾਲ ਉਹਨਾਂ ਦਾ ਹੋਣਾ ਚਾਹੀਦਾ। ਤੇ ਬਾਕੀ ਜਿਹੜੇ ਇਹਨਾਂ ਨੂੰ ਵੀ ਆ ਤੇ ਸਾਰੇ ਪੰਥ ਦੀ ਰਾਏ ਲੈ ਕੇ ਸਾਂਝੇ ਤੌਰ ਤੇ ਉਹਨਾਂ ਨੂੰ ਇਹ ਚੀਜ਼ ਸਾਰਾ ਕੁਛ ਕਰਨਾ ਚਾਹੀਦਾ।
ਹੂੰ ਅੱਛਾ, ਇੱਕ ਇਹ ਵੀ ਸਵਾਲ ਹੈ ਜੀ, ਤੁਸੀਂ ਆਪਣੀ ਪਾਰਟੀ ਦਾ ਨਾਮ ਰੱਖਿਆ Akali Dal ਵਾਰਿਸ ਪੰਜਾਬ ਦੇ, ਇੱਕ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਵੀ Akali Dal ਹੈਗੀ ਹੈ, ਦੋ ਤਿੰਨ Akali Dal ਨੇ। ਤੁਸੀਂ ਇਹ ਵੀ ਕਹਿੰਦੇ ਹੋ ਕਿ ਅਸੀਂ ਅੱਗੇ ਜਾ ਕੇ ਐਸਜੀਪੀਸੀ ਦੀਆਂ ਚੋਣਾਂ ਵੀ ਲੜਨੀਆਂ। ਗੱਲ ਕਰ ਰਹੇ ਨੇ ਸਾਰੇ ਏਕੇ ਦੀ, ਏਕਾ ਕਦੋਂ ਹੋਏਗਾ? ਕਿਉਂਕਿ ਅਲੱਗ-ਅਲੱਗ ਧੜੇ ਬਣਾ ਕੇ ਜੇਕਰ ਤੁਸੀਂ ਚੱਲਦੇ ਰਹੋਗੇ ਤਾਂ ਪੰਥ ਤਾਂ ਕਦੇ ਵੀ ਇਕੱਠਾ ਨਹੀਂ ਹੋਏਗਾ।
ਨਹੀਂ, ਇਹ ਚੀਜ਼ ਹੈ ਕਿ ਅਸੀਂ ਤੇ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਇਹ ਚੀਜ਼ ਹੈ ਕਿ ਉਹਨਾਂ ਨੂੰ ਵੀ ਬਹੁਤ ਲੰਮਾ ਸਮਾਂ ਹੋ ਗਿਆ ਲੱਗਿਆਂ ਨੂੰ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਪਰ ਇਹ ਚੀਜ਼ ਹੈ ਕਿ ਇਹ ਤੇ ਹੁਣ ਇਹ ਲੋਕ ਕਈ ਵਾਰ ਲੋਕ ਏਕਾ ਕਰ ਦਿੰਦੇ ਆ। ਹੁਣ ਇਹ ਚੀਜ਼ ਹੈ ਕਿ ਜਿਹੜੀਆਂ ਦੋ ਇਲੈਕਸ਼ਨਾਂ ਹੋਈਆਂ ਖਡੂਰ ਸਾਹਿਬ ਤੇ, ਉਹ 'ਚ ਵੀ ਪਾਰਟੀਆਂ ਵੱਖ-ਵੱਖ ਹੀ ਲੜ ਰਹੀਆਂ ਸੀ, ਲੇਕਿਨ ਸਾਰੇ ਲੋਕਾਂ ਨੇ ਇੱਕ ਹੋ ਕੇ ਦੱਸ ਦਿੱਤਾ ਕਿ ਇਹ ਚੀਜ਼ ਹੈ ਕਿ ਲੋਕ ਕਈ ਵਾਰਾਂ ਇਸ ਇਹ ਲੋਕ ਹੀ ਫੈਸਲਾ ਕਰ ਦਿੰਦੇ ਆ। ਮੇਰਾ ਖਿਆਲ ਹੈ ਕਿ ਇਹ ਇਹਦੇ ਵਾਸਤੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਚੱਲੀਏ, ਅਤੇ ਜੇ ਫਿਰ ਵੀ ਨਹੀਂ ਤਾਂ ਫਿਰ ਚਲੋ ਇਹ ਠੀਕ ਹੈ ਕਿ ਆਪੋ ਆਪਾਂ ਆਉਣ ਵਾਲੇ ਸਮੇਂ 'ਚ ਵੀ ਸ਼ਾਇਦ ਹੋ ਸਕਦਾ ਕਿ ਅਸੀਂ ਇਲੈਕਸ਼ਨਾਂ ਇਕੱਠੀਆਂ ਲੜੀਏ ਜਾਂ ਕੁਛ ਹੋਵੇ, ਇਹੋ ਜਿਹੀਆਂ ਚੀਜ਼ਾਂ ਅਸੀਂ ਰਸਤੇ ਖੁੱਲ੍ਹੇ ਰੱਖੇ ਹੋਏ ਆ।
ਪਰ ਇਸ ਦੇ ਲਈ ਕੋਈ ਵਿਚਾਰ ਵਟਾਂਦਰਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਹੁਣ ਤੱਕ ਕੋਈ ਮੀਟਿੰਗ ਹੋਈ ਹੋਵੇ ਉਹਨਾਂ ਦਲਾਂ ਦੇ ਨਾਲ ਬੈਠ ਕੇ ਗੱਲਬਾਤ ਕਰਨ ਦੀ, ਜਿਹੜੇ ਲੋਕ ਪੰਥ ਲਈ ਸੁਹਿਰਦ ਨੇ ਜਾਂ ਫਿਰ ਇਕੱਠੇ ਹੋ ਕੇ ਕੰਮ ਕਰਨਾ ਚਾਹੁੰਦੇ ਨੇ?
ਨਹੀਂ, ਹੋ ਰਹੀ ਹੈ ਜੀ ਗੱਲਬਾਤ। ਉਹ ਬਲਦੇਵ ਸਿੰਘ ਵਡਾਲਾ ਹੋਣਾ ਨਾਲ, ਜਥੇਦਾਰ ਰਣਜੀਤ ਸਿੰਘ ਹੋਣਾ ਨਾਲ, ਅਸੀਂ ਹੋਰ ਧਿਰਾਂ ਨਾਲ ਵੀ ਅਸੀਂ ਉਹਨਾਂ ਦੇ ਸੰਪਰਕ 'ਚ ਹਾਂ ਅਤੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਅਸੀਂ ਸੋਚ ਰਹੇ ਹਾਂ ਕਿ ਸਾਰਿਆਂ ਨੂੰ ਅਸੀਂ ਇਕੱਠੇ ਹੋ ਕੇ ਜੋ ਜਿਹੋ ਜਿਹੇ ਹਾਲਾਤ ਬਣੇ ਪਏ ਸਾਡੀ ਕੌਮ ਦੇ, ਉਹ ਤਾਂ ਹੀ ਨਿਕਲ ਸਕਦੇ ਜੇ ਸਾਡੀ 'ਚ ਏਕਤਾ ਹੋਊਗੀ। ਜੋ ਸਾਡੇ 'ਤੇ ਜ਼ੁਲਮ ਤਸ਼ੱਦਦ ਹੋ ਰਿਹਾ, ਤਾਂ ਹੀ ਅਸੀਂ ਉਹਨੂੰ ਰੋਕ ਸਕਦੇ ਹਾਂ।
ਤੇ ਇੱਕ ਭਾਈ Amritpal ਸਿੰਘ ਹੋਣਾ ਦੇ ਸਾਥੀਆਂ ਤੇ ਐਨ ਐਸ ਏ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ। ਜੇਕਰ ਉਹ Punjab ਆਉਂਦੇ ਨੇ, ਕਾਨੂੰਨਨ ਤੌਰ ਦੇ ਉੱਪਰ ਜਿਹੜੇ ਨੇ Punjab ਦੇ ਵਿੱਚ ਵੀ ਉਹਨਾਂ ਤੇ ਪਰਚੇ ਜਾਂ ਚੀਜ਼ਾਂ ਚੱਲਣਗੀਆਂ, ਉਹਨਾਂ ਦਾ ਭਵਿੱਖ ਜਿਹੜਾ ਹੁਣ ਤੁਸੀਂ ਕਿਵੇਂ ਦੇਖਦੇ ਹੋ, ਕੀ ਕੁਝ ਜਿਹੜਾ ਅੱਗੇ ਹੋਣ ਵਾਲਾ ਤੁਹਾਨੂੰ ਲੱਗਦਾ?
ਇਹ ਮੇਰਾ ਖਿਆਲ ਹੈ ਕਿ ਇਹ ਰਾਜਨੀਤਿਕ ਬਦਲਾਖੋਰੀ ਵਾਲਾ ਕੰਮ ਕੀਤਾ ਜਾ ਰਿਹਾ, ਕਿਉਂਕਿ ਪਹਿਲਾਂ ਵੀ ਉਹਨਾਂ ਨੂੰ ਨਜਾਇਜ਼ ਉੱਥੇ ਸੁੱਟਿਆ ਗਿਆ ਅਤੇ ਹੁਣ ਵੀ ਉਹਨਾਂ ਨੂੰ ਦੋ ਸਾਲ ਹੋ ਗਏ ਆ ਅਤੇ ਦੋ ਸਾਲਾਂ ਤੱਕ ਮੇਰਾ ਖਿਆਲ ਹੈ ਕਿ ਬਹੁਤ ਮਾਈਨਰ ਜਿਹੇ ਕੇਸਾਂ 'ਚ ਜਿਹੜੇ ਬੰਦੇ ਕਈ ਉਹ ਅਜਨਾਲਾ ਗਏ ਵੀ ਨਹੀਂ ਗਏ, ਕਈ ਵਿਚਾਰੇ ਮਿਸਤਰੀ ਦਾ ਕੰਮ ਕਰਨ ਵਾਲੇ, ਉਹਨਾਂ ਨੂੰ ਦੋ ਸਾਲਾਂ ਤੋਂ ਜ਼ਮਾਨਤ ਨਹੀਂ ਦੇ ਰਹੀ, ਖਾਲੀ ਕਿ ਉਹ ਕਿ Amritpal ਦੇ ਨਾਲ ਆ। ਅਤੇ ਇਸ ਕਰਕੇ ਮੇਰਾ ਖਿਆਲ ਹੈ ਕਾਨੂੰਨ ਤੋਂ ਬਾਹਰ ਜਾ ਕੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਅਤੇ ਬਾਕੀ ਮੇਰਾ ਖਿਆਲ ਹੈ ਕਿ ਹੁਣ ਬਹੁਤ ਸਮਾਂ ਹੋ ਗਿਆ, ਲੋਕ ਲੋਕਾਂ ਦੀ ਰਾਏ ਮੁਤਾਬਕ ਵੀ ਦੇਖ ਲਓ ਕਿ ਲੋਕ ਚਾਹੁੰਦੇ ਆ, ਉਹਨਾਂ ਨੇ ਕੋਈ ਇਹੋ ਜਿਹਾ ਕੋਈ ਕ੍ਰਾਈਮ ਨਹੀਂ ਕੀਤਾ, ਕੋਈ ਕਤਲ ਨਹੀਂ ਕੀਤਾ। ਅਜਨਾਲਾ ਥਾਣੇ ਦੀ ਘਟਨਾ ਨੂੰ ਜੋ ਬਹੁਤ ਵੱਡਾ ਕਰਕੇ ਵਿਖਾਇਆ ਜਾ ਰਿਹਾ ਜਾਂ ਕੀਤਾ ਜਾ ਰਿਹਾ, ਉਹ ਤੋਂ ਤਾਂ ਕਈ ਗੁਣਾ ਹਰਿਆਣੇ 'ਚ ਨੂੰਹ 'ਚ ਵੀ ਵਾਪਰਿਆ, ਕਈ ਪੁਲਿਸ ਵਾਲੇ ਮਾਰੇ ਗਏ, ਕਈ ਗੱਡੀਆਂ ਸਾੜੀਆਂ ਗਈਆਂ, ਥਾਣੇ ਸਾੜੇ ਗਏ। ਉੱਥੇ ਤਾਂ ਕੋਈ ਇਹ ਨਾ ਤਾਂ ਕਿਸੇ 'ਤੇ ਐਨ ਐਸ ਏ ਲੱਗੀ, ਨਾ ਕਿਸੇ ਨੂੰ ਇਹ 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 ਅਤੇ ਇਹ ਚੀਜ਼ਾਂ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਥੋੜ੍ਹਾ ਸੋਚਣਾ ਚਾਹੀਦਾ ਅਤੇ ਇਹੋ ਜਿਹੀ ਇਹ ਇਹ ਮਸਲਿਆਂ ਨੂੰ ਜਿਹੜਾ ਨਾ ਉਹਨਾਂ ਨੂੰ ਬਿਨਾਂ ਸ਼ਰਤ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ।
ਪਰ ਕੁਝ ਸਾਥੀ ਭਾਈ Amritpal ਸਿੰਘ ਹੋਣੇ ਦੇ ਅਜਿਹੇ ਨੇ ਜਿਨ੍ਹਾਂ ਦੇ ਉੱਪਰ ਐਨ ਐਸ ਏ ਹਾਲੇ ਵੀ ਨਹੀਂ ਹਟਾਈ ਗਈ, ਸਮੇਤ ਭਾਈ Amritpal ਸਿੰਘ ਹੋਣੇ, ਉਸ ਮਸਲੇ ਨੂੰ ਕਿਵੇਂ ਦੇਖਦੇ ਹੋ? ਲੱਗਦਾ ਵੀ ਇਹ ਵੀ ਕੋਈ ਵਿਤਕਰਾ ਕੀਤਾ ਜਾ ਰਿਹਾ ਹੈ?
ਨਹੀਂ, ਇਹ ਤੇ ਹੁਣ ਜੀ ਇਹ ਇੱਕ ਤੇ ਉਹਨਾਂ ਦੀ ਗ੍ਰਿਫਤਾਰੀ ਥੋੜ੍ਹਾ ਲੇਟ ਹੋਈ ਸੀ ਦੋ ਤਿੰਨ ਬੰਦਿਆਂ ਦੀ, ਜਿਨ੍ਹਾਂ ਨੂੰ ਸ਼ਾਇਦ ਮੇਰਾ ਖਿਆਲ ਨਹੀਂ ਲਿਆਂਦਾ ਜਾ ਰਿਹਾ। ਬਾਕੀ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗਦਾ ਕਿ ਉਹਨਾਂ 'ਤੇ ਵਧਾਈ ਜਾਂਦੀ ਹੈ ਕਿ ਜਾਂ ਜਾਂ ਥੋੜ੍ਹੇ ਟਾਈਮ ਬਾਅਦ ਉਹ ਉਹਨਾਂ ਨੂੰ ਵੀ ਐਨ ਐਸ ਏ ਤੋਂ ਬਾਹਰ ਆ ਜਾਂਦੇ ਆ।
ਹੂੰ ਤਾਂ ਪੁਲਿਸ ਦੇ ਵੱਲੋਂ ਇੱਕ ਐਨਕਾਊਂਟਰ ਜਿਹੜੇ Punjab ਦੇ ਵਿੱਚ ਬਹੁਤ ਕੀਤੇ ਜਾ ਰਹੇ ਨੇ, ਇਹਨਾਂ ਨੂੰ ਤੁਸੀਂ ਖਾਸ ਤੌਰ ਦੇ ਉੱਤੇ ਕਿਵੇਂ ਦੇਖਦੇ ਹੋ?
ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਜੀ। ਪੁਲਿਸ ਨੂੰ ਜੋ ਪੁਲਿਸ ਦੀ ਰਟੀ ਰਟਾਈ ਕ- ਕਹਾਣੀ ਹਰ ਜਗ੍ਹਾ 'ਤੇ ਕਹੀ ਜਾਂਦੀ ਜੀ, ਪ- ਅਸੀਂ ਉਹ ਬੰਦੇ ਨੂੰ ਅਰੈਸਟ ਕਰ ਲਿਆ ਅਤੇ ਉਹਨੂੰ ਹਥਿਆਰਾਂ ਦੀ ਬਰਾਮਦੀ ਤੇ ਲੈ ਕੇ ਜਾ ਰਹੇ ਹਾਂ। ਇੱਕੋ ਤਰ੍ਹਾਂ ਦਾ ਸਾਰੀ ਤਰ੍ਹਾਂ ਦਾ ਮੇਰੇ ਖਿਆਲ ਹੈ ਕਿ ਇਹ ਤੇ ਆਮ ਲੋਕ ਵੀ ਸੋਚ ਸਕਦੇ ਕਿ ਜਿਹੜੇ ਬੰਦੇ ਨੂੰ ਤੁਸੀਂ ਦਸ ਬੰਦੇ ਲੈ ਕੇ ਜਾ ਰਹੇ ਜੋ, ਉਹਨੂੰ ਹਥਿਆਰ ਪੁੱਟਣ ਵਾਸਤੇ ਤੁਸੀਂ ਉਹਦੇ ਕੋਲ ਪਟਾ ਰਹੇ ਜੋ, ਜੇ ਫਿਰ ਉਹ ਤੁਹਾਡੇ 'ਤੇ ਗੋਲੀ ਚਲਾ ਰਿਹਾ ਤੇ ਤੁਸੀਂ ਇਹ ਇਹ ਚੀਜ਼ ਮੇਰੇ ਖਿਆਲ ਹੈ ਕਿ ਬਹੁਤ ਨਿੰਦਣਯੋਗ ਹੈ। ਠੀਕ ਹੈ, ਉਹਨੂੰ ਕਾਨੂੰਨ ਅਨੁਸਾਰ ਜੋ ਵੀ ਉੱਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ, ਉਹਦਾ ਪਿਛੋਕੜ ਨੂੰ ਜਾਣਿਆ ਜਾਣਾ ਚਾਹੀਦਾ ਵੀ ਉਹਨੇ ਕੀ ਗ- ਗਲਤ ਕੀਤਾ, ਕੌਣ ਕਰਵਾ ਰਿਹਾ, ਸਾਰੀਆਂ ਚੀਜ਼ਾਂ ਜਿਹੜੀਆਂ ਬਾਹਰ ਲਿਆਂਦੀਆਂ ਜਾਣੀਆਂ ਚਾਹੀਦੀਆਂ।
ਇਨਕਾਊਂਟਰ ਮੇਰੇ ਖਿਆਲ ਕਿਸੇ ਮਸਲੇ ਦਾ ਹੱਲ ਨਹੀਂ ਹੈ, ਕਾਨੂੰਨ ਦੇ ਵੀ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਅਸੀਂ ਪੁਲਿਸ ਵਾਲਿਆਂ ਨੂੰ, ਸਰਕਾਰ ਨੂੰ ਵੀ ਕਹਿੰਦੇ ਕਿ ਇੱਥੇ ਗੌਰ ਕੀਤਾ ਜਾਣਾ ਚਾਹੀਦਾ, ਇਹ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਇੱਕ ਆਖਰੀ ਸਵਾਲ ਹੈ ਮੇਰਾ, ਸਰਕਾਰ ਦੇ ਵੱਲੋਂ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਪੀਲਾ ਪੰਜਾ ਵੀ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਚੱਲ ਰਿਹਾ। ਇਹੋ ਜਿਹੀ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਭਾਈ Amritpal ਸਿੰਘ ਹੋਣਾ ਨੇ ਵੀ ਕਾਫੀ ਕੰਮ ਕੀਤਾ ਜਿਹੜਾ ਨੌਜਵਾਨਾਂ ਨੂੰ ਨਸ਼ੇ ਤੋਂ ਰਹਿਤ ਕੀਤਾ, ਉਹਨਾਂ ਨੇ ਕਾਫੀ ਲੋਕਾਂ ਦੇ ਜਿਹੜੇ ਨਸ਼ੇ ਨੇ ਉਹ ਛੁਡਾਏ ਨੇ, ਤੇ ਇਹਨੂੰ ਹੁਣ ਸਰਕਾਰ ਦੇ ਇਸ ਕਦਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿ ਲੱਗ ਰਿਹਾ ਕਿ ਸਰਕਾਰ ਚੰਗਾ ਕੰਮ ਕਰ ਰਹੀ ਹੈ Punjab 'ਚ?
ਮੇਰਾ ਖਿਆਲ ਸਰਕਾਰ ਚੰਗਾ ਕੰਮ ਕਰਦੀ ਹੁੰਦੀ ਤੇ ਇਹ ਤਿੰਨ ਸਾਲ ਤੋਂ ਪਹਿਲਾਂ ਹੀ ਇਹ ਸ਼ੁਰੂ ਸ਼ੁਰੂ 'ਚ ਹੀ ਹੋਣਾ ਚਾਹੀਦਾ ਇਸ ਸਾਰਾ ਕੁਛ। ਪਰ ਹੁਣ ਵੀ ਮੇਰਾ ਖਿਆਲ ਵੱਡੇ ਜਿਹੜੇ ਮਗਰਮੱਛ ਉਹਨਾਂ ਨੂੰ ਛੱਡ ਕੇ ਇੱਕ ਛੋਟੇ ਛੋਟੇ ਲੋਕਾਂ ਨੂੰ ਇਹ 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 ਕਰਕੇ ਤੇ ਮੇਰਾ ਖਿਆਲ ਹੈ ਕਿ ਕੀਤਾ ਜਾ ਰਿਹਾ। ਇਹਦੇ ਇਹਦੇ ਨਾਲ ਨਸ਼ਾ ਬੰਦ ਨਹੀਂ ਹੋਣਾ। ਮੇਨ ਜਿਹੜੀ ਵੱਡੀ, ਜਿੱਥੋਂ ਵੱਡੀ ਸਪਲਾਈ ਹੋ ਰਹੀ ਹੈ, ਜਿੱਥੋਂ ਕਰੋੜਾਂ ਅਰਬਾਂ ਦੇ ਜਿਨ੍ਹਾਂ ਤੇ ਇਲਜ਼ਾਮ ਵੀ ਲੱਗੇ ਹੋਏ ਆ ਜੀ, ਜੇ ਘਰ ਢਾਉਣੇ ਤਾਂ ਉਹਨਾਂ ਲੋਕਾਂ ਦੇ ਢਾਉਣੇ, ਗਰੀਬ ਲੋਕਾਂ ਦੇ ਢਾਹ ਕੇ ਤੇ ਤੁਸੀਂ ਐਡੇ, ਇਹ ਮੇਰੇ ਖਿਆਲ ਹੈ ਕਿ ਬਹੁਤ ਇਹ ਨਿੰਦਣਯੋਗ ਆ ਜਿਹੜੀ ਕਾਨੂੰਨ ਤੋਂ ਬਾਹਰ ਜਾ ਕੇ ਤੁਸੀਂ ਇੱਕ ਆਪਣੇ ਆਰਡਰ ਨਾਲ ਹੀ, ਜਾਂ ਮੇਰੇ ਖਿਆਲ ਹੈ ਕਿ ਕੁਛ ਕਹਿੰਦੇ ਕਿ ਉਹ ਘਰ ਹੀ ਜਿਹੜੀ ਗੈਰ ਕਾਨੂੰਨੀ ਜਗ੍ਹਾ ਤੇ ਬਣੇ ਸੀ ਤਾਂ ਢਾਏ ਆ, ਤੇ ਇਸ ਕਰਕੇ ਉਹਦਾ ਸਿਹਰਾ ਇਸ ਤਰੀਕੇ ਨਾਲ ਲਿਆ ਜਾ ਰਿਹਾ ਕਿ ਇਹ ਨਸ਼ਿਆਂ ਦਾ ਕਾਰੋਬਾਰ 'ਚ ਨਸ਼ਿਆਂ ਦੇ ਕਾਰੋਬਾਰ ਵਾਲੇ ਬਹੁਤ ਵੱਡੇ ਵੱਡੇ ਆਇਡੈਂਟੀਫਾਈ ਕੀਤੇ ਹੋਏ ਆ ਸਾਰੇ ਲੋਕਾਂ ਨੇ, ਤੇ ਇਸ ਕਰਕੇ ਸਰਕਾਰਾਂ ਨੇ ਉਹਨਾਂ ਦੇ ਸਿੱਟਾਂ ਨੇ, ਤੇ ਇਸ ਕਰਕੇ ਜੇ ਘਰ ਢਾਉਣੇ ਵੀ ਆ ਜਾਂ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰਨੀ ਤਾਂ ਉਹਨਾਂ ਲੋਕਾਂ ਦੀ ਕੀਤੀ ਜਾਣੀ ਚਾਹੀਦੀ ਹੈ ਪਹਿਲ ਦੇ ਆਧਾਰ ਤੇ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਸਨ ਭਾਈ Amritpal ਸਿੰਘ ਦੇ ਪਿਤਾ ਤਰਸੇਮ ਸਿੰਘ ਜੀ, ਜਿਨ੍ਹਾਂ ਦੇ ਨਾਲ ਕਾਫੀ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਇਹਨਾਂ ਦੇ ਵਿਚਾਰ ਤੁਹਾਨੂੰ ਕਿਵੇਂ ਦੇ ਲੱਗੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਫਿਲਹਾਲ ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।